ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪ ਜੀ ਦੇ ਨਾਲ ਵਿਚਾਰ ਕਰਨੀ ਹੈ ਜੇਠ ਮਹੀਨੇ ਦੀ। ਜੇਠ ਦੇ ਮਹੀਨੇ ਦੇ ਵਿੱਚ ਪਰਮਾਤਮਾ ਨਾਲ ਮਿਲਾਪ ਕਿਵੇਂ ਹੁੰਦਾ ਹੈ, ਜੇਠ ਦੇ ਮਹੀਨੇ ਵਿੱਚ ਕਿਹੜੀਆਂ ਔਕੜਾਂ ਮੁਸ਼ਕਲਾਂ ਦਾ ਸਾਹਮਣਾ ਮਨੁੱਖ ਨੂੰ ਕਰਨਾ ਪੈਂਦਾ ਹੈ। ਸੋ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਆਪਣੀ ਪਾਵਨ ਬਾਣੀ 12 ਮਾਹ ਦੇ ਵਿੱਚ ਕੀ ਦੱਸਦੇ ਹਨ। ਸੋ ਆਰੰਭ ਕਰਦੇ ਹਾਂ ਜੀ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਸਤਿਗੁਰੂ ਜੀ ਕਹਿੰਦੇ, ਜੇਠ ਦੇ ਮਹੀਨੇ ਵਿੱਚ ਉਸ ਨੂੰ ਲੋੜੋ, ਉਸ ਨੂੰ ਚੇਤੇ ਕਰੋ, ਜਿਸ ਦੇ ਅੱਗੇ ਸਾਰੇ ਝੁਕਦੇ ਹਨ, ਸਾਰੇ ਨਿਵਦੇ ਹਨ। ਤਾਂ ਜਿਹਦੇ ਅੱਗੇ ਸਾਰੇ ਝੁਕ ਜਾਂਦੇ ਨੇ, ਉਹ ਕੇਵਲ ਪਰਮਾਤਮਾ ਅਕਾਲ ਪੁਰਖ ਹੀ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ। ਵੀ ਹਰ ਸੱਜਣ ਉਹ ਪਰਮਾਤਮਾ ਜਿਹੜਾ ਉਹਦੇ ਨਾਲ ਲੱਗ ਜਾਂਦਾ ਹੈ, ਕਿਸੇ ਨਾ ਦੇਈ ਬੰਨ, ਵੀ ਉਹਦੇ ਅੱਗੇ ਜਿੰਨੇ ਵੀ ਜਮਾਂ ਦੇ ਰਾਹ ਆਉਂਦੇ ਨੇ ਜਾਂ ਜਮਾਂ ਦਾ ਡਰ ਹੈ, ਉਹ ਸਾਰੇ ਖਤਮ ਹੋ ਜਾਂਦੇ ਨੇ। ਕਿਹਦੇ ਅੱਗੇ? ਜਿਹੜਾ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ। ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ, ਉਹਨੂੰ ਕੋਈ ਡਰ ਭਉ ਨਹੀਂ ਲੱਗਦਾ, ਜਿਹੜਾ ਉਸ ਪਰਮਾਤਮਾ ਦੇ ਨਾਲ, ਉਸ ਸੱਜਣ ਦੇ ਨਾਲ ਜੁੜ ਜਾਂਦਾ ਹੈ। ਅੱਗੇ ਸਤਿਗੁਰੂ ਜੀ ਕਹਿ ਰਹੇ ਨੇ, ਮਾਣਕ ਮੋਤੀ ਨਾਮ ਪ੍ਰਭ, ਉਹਨਾਂ ਲੱਗੈ ਨਾਹੀ ਸੰਨ। ਸਤਿਗੁਰੂ ਜੀ ਕਹਿੰਦੇ, ਮਨੁੱਖ ਜਿਹੜਾ ਹੈ ਹੀਰੇ ਜਵਾਹਰਾਤ ਮਾਣਕ ਮੋਤੀ ਸਾਰੀ ਉਮਰ ਇਕੱਠੇ ਕਰਦਾ ਰਹਿੰਦਾ ਹੈ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਲੁਕਾਉਣ ਦੇ ਯਤਨ ਵੀ ਕਰਦਾ ਹੈ, ਕਿਤੇ ਰੱਖਣ ਦੇ ਯਤਨ ਵੀ ਕਰਦਾ ਹੈ ਵੀ ਕਿਤੇ ਗਵਾਚ ਨਾ ਜਾਣ, ਕਿਤੇ ਚੋਰੀ ਨਾ ਹੋ ਜਾਣ। ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਮਾਣਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ। ਵੀ ਜਿਹੜਾ ਨਾਮ ਦਾ ਮਾਣਕ ਹੈ ਨਾ, ਨਾਮ ਦਾ ਮੋਤੀ ਹੈ, ਹੀਰਾ ਹੈ, ਉਹਨੂੰ ਨਾ ਕੋਈ ਸੰਨ ਲੱਗਦਾ ਹੈ, ਉਹਨੂੰ ਨਾ ਕੋਈ ਚੋਰ ਚੋਰੀ ਕਰ ਸਕਦਾ ਹੈ। ਇਹ ਇੱਕ ਸੋਨਾ, ਇੱਕ ਗਹਿਣਾ ਹੈ ਨਾਮ, ਜਿਹੜਾ ਤੁਹਾਡੇ ਨਾਲ ਹੀ ਜਾਏਗਾ, ਇਸ ਨੂੰ ਕੋਈ ਚੁਰਾ ਨਹੀਂ ਸਕਦਾ। ਅੱਗੇ ਸਤਿਗੁਰੂ ਜੀ ਕਹਿ ਰਹੇ ਨੇ, ਰੰਗ ਸਭੇ ਨਾਰਾਇਣੇ ਜੇਤੇ ਮਨ ਭਾਵਨ। ਵੀ ਪਰਮਾਤਮਾ ਦੇ ਸਾਰੇ ਰੰਗ ਨੇ ਇਸ ਜਗਤ ਤੇ, ਇਸ ਦੁਨੀਆ ਦੇ, ਸਾਰੇ ਉਸ ਨੂੰ ਚੰਗੇ ਲੱਗਦੇ ਹਨ। ਜਿਹੜੇ ਪਰਮਾਤਮਾ ਦੇ ਰੰਗ ਜਿਸ ਮਨੁੱਖ ਨੂੰ ਚੰਗੇ ਲੱਗਦੇ ਨੇ, ਉਹੀ ਉਸ ਨੂੰ ਸ਼ੋਭਦੇ ਨੇ। ਸਤਿਗੁਰੂ ਜੀ ਕਹਿੰਦੇ, ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ।
ਸਤਿਗੁਰੂ ਜੀ ਜਿਹੜੇ ਕਹਿੰਦੇ ਨੇ ਵੀ ਪਰਮਾਤਮਾ ਜਿਹੜਾ ਵੀ ਕੰਮ ਕਰਦਾ ਹੈ, ਚਾਹੇ ਉਹ ਕੁਦਰਤ ਦੇ ਦੁਆਰਾ ਕਰਦਾ ਹੈ, ਕੁਝ ਵੀ ਕਰਦਾ ਹੈ, ਉਸ ਦੇ ਜਿਹੜੇ ਜੀਅ ਨੇ, ਜਿਹੜੇ ਜੀਅ ਉਸ ਨੂੰ ਪਿਆਰ ਕਰਦੇ ਨੇ, ਚੇਤੇ ਕਰਦੇ ਨੇ, ਫਿਰ ਉਹਨਾਂ ਜੀਆਂ ਨੂੰ ਉਹ ਚੰਗੇ ਲੱਗਦੇ ਨੇ। ਜੋ ਹਰ ਲੋੜੇ ਸੋ ਕਰੇ, ਜੋ ਪਰਮਾਤਮਾ ਨੇ ਕਰ ਦਿੱਤਾ, ਉਸ ਦੇ ਜਿਹੜੇ ਜੀਅ ਆ, ਉਸ ਪਰਮਾਤਮਾ ਦੇ ਜਿਹੜੇ ਬੰਦੇ ਆ, ਜਿਹੜੇ ਉਸ ਦੀ ਸਿਫਤ ਸਲਾਹ ਕਰਦੇ ਨੇ, ਉਹ ਕਹਿੰਦੇ ਨੇ ਰੱਬ ਦਾ ਸ਼ੁਕਰ ਹੈ, ਰੱਬ ਦੇ ਭਾਣੇ ਦੇ ਵਿੱਚ ਹੋਇਆ ਜੋ ਹੋਇਆ। ਜਿਹੜੇ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ, ਉਹਨਾਂ ਬਾਰੇ ਸਤਿਗੁਰੂ ਜੀ ਕਹਿੰਦੇ ਨੇ। ਅੱਗੇ ਸਤਿਗੁਰੂ ਜੀ ਕੀ ਕਹਿ ਰਹੇ ਨੇ? ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਸਤਿਗੁਰੂ ਜੀ ਕਹਿੰਦੇ ਜੋ ਪਰਮਾਤਮਾ ਨੇ ਆਪਣੇ ਬੰਦਿਆਂ ਵਾਸਤੇ, ਆਪਣੇ ਸੇਵਕਾਂ ਵਾਸਤੇ ਕੀਤਾ ਹੈ, ਸੇਈ ਕਹੀਐ ਧੰਨ, ਉਸ ਨੂੰ ਹੀ ਧੰਨ ਕਹਿਣਾ ਚਾਹੀਦਾ ਹੈ, ਕਿਉਂਕਿ ਜੋ ਕੁਝ ਵੀ ਹੁੰਦਾ ਹੈ ਉਸ ਪਰਮਾਤਮਾ ਦੇ ਕੀਤੇ ਤੋਂ ਬਿਨਾਂ ਨਹੀਂ ਹੁੰਦਾ, ਉਹ ਪਰਮਾਤਮਾ ਹੀ ਕਰਦਾ ਹੈ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰਵਨ। ਆਪਣਾ ਲੀਆ ਜੇ ਮਿਲੈ ਵਿਛੜ ਕਿਉ ਰਵਨ। ਵੀ ਰੋਣਾ ਨਹੀਂ ਚਾਹੀਦਾ। ਜੇ ਮੰਨ ਲਓ ਕੋਈ ਚੀਜ਼ ਨਹੀਂ ਮਿਲੀ ਤੇ ਪਰਮਾਤਮਾ ਤੋਂ ਵਿਛੜ ਕੇ ਰੋਣਾ ਕਿਉਂ ਹੈ? ਆਪਣ ਲੀਆ ਜੇ ਮਿਲੇ ਵਿਛੜ ਕਿਉ ਰਵਨ। ਅਸੀਂ ਦੁਨੀਆ 'ਤੇ ਰਹਿੰਦੇ ਹੋਏ ਆਪਣੇ ਪਰਿਵਾਰਾਂ ਦੇ ਵਿੱਚ ਵਿਛੋੜਾ ਜਦੋਂ ਪੈ ਜਾਂਦਾ ਹੈ ਤਾਂ ਅਸੀਂ ਰੋਂਦੇ ਹਾਂ, ਪਰ ਪਰਮਾਤਮਾ ਹੀ ਸਾਨੂੰ ਦੇਣ ਵਾਲਾ ਹੈ। ਜੇ ਕੋਈ ਚੀਜ਼ ਉਸਨੇ ਸਾਨੂੰ ਨਹੀਂ ਦਿੱਤੀ ਤਾਂ ਅਸੀਂ ਰੋਂਦੇ ਹਾਂ, ਪਰ ਪਰਮਾਤਮਾ ਨੇ ਮਨੁੱਖ ਨੂੰ ਪੈਦਾ ਕੀਤਾ ਹੈ। ਜੇ ਅਸੀਂ ਉਹਦੇ ਤੋਂ ਦੂਰ ਹਾਂ ਤਾਂ ਸਾਨੂੰ ਵਿਛੜ ਕੇ ਰੋਣਾ ਨਹੀਂ ਚਾਹੀਦਾ, ਕਿਉਂਕਿ ਅਸੀਂ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਚੱਲ ਰਹੇ ਹਾਂ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰਵਨ, ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਵੀ ਉਸ ਪਰਮਾਤਮਾ ਦੀ ਸਿਫਤ ਸਲਾਹ ਜਿਹੜੀ ਹੈ, ਉਸ ਦੇ ਰੰਗ ਨੂੰ ਮਾਣਿਆ ਕਿਵੇਂ ਜਾ ਸਕਦਾ ਹੈ? ਉਹ ਸਾਧੂਆਂ ਦੀ ਸੰਗਤ ਕਰਕੇ, ਸੰਤਾਂ ਦੀ ਸੇਵਾ ਕਰਕੇ ਉਸ ਪਰਮਾਤਮਾ ਦੇ ਰੰਗ ਨੂੰ ਮਾਣਿਆ ਜਾ ਸਕਦਾ ਹੈ। ਅੱਗੇ ਸਤਿਗੁਰੂ ਜੀ ਕਹਿ ਰਹੇ ਨੇ, ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥੰਨ। ਕਹਿੰਦੇ ਜਿਸ ਮਨੁੱਖ ਦੇ ਮੱਥੇ ਦੇ ਭਾਗ ਚੰਗੇ ਹਨ, ਉਹਨਾਂ ਵਾਸਤੇ ਜਿਹੜਾ ਜੇਠ ਦਾ ਮਹੀਨਾ ਹੈ, ਉਹ ਰੰਗੀਲਾ ਹੈ, ਉਹ ਸੁਹਾਵਣਾ ਹੈ। ਉਹ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ, ਜਿਨ੍ਹਾਂ ਦੇ ਮੱਥੇ ਦੇ ਭਾਗ ਚੰਗੇ ਹਨ। ਤੇ ਮੱਥੇ ਦੇ ਭਾਗ ਚੰਗੇ ਉਹਨਾਂ ਦੇ ਹਨ ਜਿਹੜੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ